ਗੁਰੂ ਪਿਆਰੀ, ਗੁਰੂ ਸਿੰਗਾਰੀ, ਗੁਰੂ ਦੀ ਸਾਜੀ ਨਵਾਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਦੀ ਕਿਰਪਾ ਸਦਕਾ ਗੁਰੂਮਤ ਵਿਚਾਰਾਂ, ਗੁਰੂ ਬਾਣੀ ਦੇ ਆਪਾਂ ਸਾਰੀ ਸੰਗਤ ਭਰੋਸਾ ਕਰੀਏ, ਕਿਉਂਕਿ ਸਾਰੀ ਗੱਲ ਸੰਗਤ ਜੀ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਆਪਾਂ ਨੂੰ ਭਰੋਸਾ ਦਿਵਾਉਣ ਵਾਸਤੇ ਕੀ ਕੀਤਾ ਸੱਚੇ ਪਾਤਸ਼ਾਹ ਮਹਾਰਾਜ ਨੇ? ਆਪਣੇ ਸਾਹਿਬਜ਼ਾਦਿਆਂ ਦੇ ਕੁਰਬਾਨੀਆਂ ਦਵਾਈਆਂ। ਤੁਸੀਂ ਇੱਕ ਗੱਲ ਵਿਚਾਰ ਕੇ ਦੇਖੋ ਵੀ ਸਾਹਿਬਜ਼ਾਦਿਆਂ ਨੂੰ ਕੋਈ ਸ਼ਹੀਦ ਕਰ ਸਕਦਾ ਸੀ? ਨਹੀਂ। ਆਪਣੇ ਸਿੰਘਾਂ ਦੇ ਕੋਈ ਬੰਦ ਬੰਦ ਕੱਟ ਸਕਦਾ ਸੀ? ਨਹੀਂ। ਫਿਰ ਇਹ ਜਿਹੜੇ ਹੈਗੇ ਸੀ ਕਲਾ, ਇਹ ਕੌਤਕ ਕਿਉਂ ਵਰਤਾਏ ਗਏ? ਸ਼ਹੀਦੀਆਂ ਕਿਉਂ ਕੀਤੀਆਂ ਗਈਆਂ? ਇਹ ਕਲਾ ਕਿਉਂ ਵਰਤਾਈ ਗਈ? ਦੋ ਚੀਜ਼ਾਂ ਹੁੰਦੀਆਂ ਨੇ ਸੰਗਤ ਜੀ, ਕਈ ਤਾਂ ਨਾ ਵਿਰੋਧ ਕਰਦੇ ਨੇ ਕਰਾਮਾਤ ਦਾ, ਕਲਾ ਦਾ, ਗੁਰਬਾਣੀ ਦੀ ਕਲਾ ਦਾ, ਸਿੰਘਾਂ ਦੀ ਸ਼ਹੀਦੀ ਦੀ। ਵਿਰੋਧ ਨਹੀਂ ਕਰਨਾ ਚਾਹੀਦਾ, ਗੱਲ ਨੂੰ ਵਿਚਾਰਨਾ ਚਾਹੀਦਾ ਹੈ। ਹੁਣ ਗੁਰੂ ਘਰ ਵਿੱਚ ਕਹਿੰਦੇ ਕਰਾਮਾਤਾਂ ਹੀ ਨਹੀਂ ਹੈਗੀਆਂ। ਸੰਗਤ ਜੀ, ਕਰਾਮਾਤਾਂ ਤੋਂ ਬਿਨਾਂ ਕੋਈ ਨਹੀਂ ਮੰਨਿਆ ਕਰਦਾ, ਨਹੀਂ ਮੰਨਿਆ ਕਰਦਾ। ਗੱਲਾਂ ਗੱਲਾਂ ਨਾਲ ਮਹਾਰਾਜ ਕਹਿੰਦੇ ਗੱਲੀਂ ਕਿਹਨਾਂ ਨਾ ਪਾਇਆ। ਗੱਲਾਂ ਵਾਲੇ ਬਥੇਰੇ ਨੇ, ਐਂ ਕਰ ਦਾਂਗੇ, ਵਾਹ ਕਰ ਦਾਂਗੇ, ਪਰ ਇੱਕ ਤਾਂ ਹੁੰਦੀ ਹੈ ਨਾ ਕਰਾਮਾਤ ਦਿਖਾਉਣੀ, ਇੱਕ ਹੁੰਦੀ ਹੈ ਕਰਾਮਾਤ ਵਰਤਣੀ, ਯੂਜ਼ ਕਰਨੀ। ਕਰਾਮਾਤ ਵਰਤਣੀ ਕਿਵੇਂ ਹੈ ਤੇ ਦਿਖਾਉਣ ਦਾ ਮਤਲਬ ਕੀ ਹੈ? ਜਿਵੇਂ ਕਿਸੇ ਬੰਦੇ ਕੋਲੇ ਬਹੁਤ ਧਨ ਦੌਲਤ ਹੈ, ਉਹ ਐਵੇਂ ਆਪਣੇ ਹੋਸ਼ੇਪਣ ਕਰਕੇ ਤੇ ਕਹੋ ਕਬੀਰ ਸ਼ੂਸ਼ਾ ਘੱਟ ਬੋਲੇ, ਵੀ ਸ਼ੂਸ਼ਾ ਓਰਛਾ ਬੰਦਾ ਜਿਹਦੇ ਗੱਲ ਪਚਦੀ ਨਾ ਹੋਵੇ, ਬਹੁਤ ਗਹਿਰਾ ਨਾ ਹੋਵੇ, ਹੋਸ਼ਾਪਣ ਹੋਵੇ। ਸੋ ਇੱਕ ਤਾਂ ਹੁੰਦੀ ਹੈ ਨਾ ਕਿਸੇ ਕੋਲ ਧਨ ਦੌਲਤ ਹੋਵੇ, ਦਿਖਾਉਣਾ ਲੋਕਾਂ ਨੂੰ ਹਉਮੈ ਵਿੱਚ ਮੇਰੇ ਕੋਲੇ ਮਾਇਆ, ਮੇਰੇ ਕੋਲੇ ਮਾਇਆ, ਉਹ ਤਾਂ ਹੁੰਦਾ ਦਿਖਾਉਣਾ। ਇੱਕ ਬੰਦੇ ਨੇ ਕਿਸੇ ਚੰਗੇ ਕੰਮਾਂ ਤੇ ਲਾਉਣੀ, ਆਪਦੇ ਘਰ ਦੇ ਕਾਰਜਾਂ ਵਿੱਚ ਵਰਤਣੀ, ਹੋ ਗਿਆ ਨਾ ਫਰਕ। ਇੱਕ ਵਰਤਦਾ, ਇੱਕ ਦਿਖਾਉਂਦਾ। ਦਿਖਾਉਣੀ ਮਾੜੀ ਹੈ। ਸੰਕਟ ਸਮੇਂ ਜਿਨ੍ਹਾਂ ਨੇ ਕਮਾਈ ਕੀਤੀ, ਆਪਦੀ ਆਪਦੀ ਕਮਾਈ ਵਰਤੀ ਉਹਨਾਂ ਨੇ।
ਸੋ ਸਾਹਿਬਜ਼ਾਦਿਆਂ ਨੇ, ਸਿੰਘਾਂ ਦੀਆਂ ਜਿਹੜੀਆਂ ਸ਼ਹੀਦੀਆਂ ਨੇ, ਉਹਨਾਂ ਦਾ ਮਤਲਬ ਪਤਾ ਕੀ ਸੀਗਾ? ਵੀ ਦੇਖੋ ਐਨੇ ਐਨੇ ਜ਼ੁਲਮ ਹੋਏ, ਏਡੀਆਂ ਏਡੀਆਂ ਕੁਰਬਾਨੀਆਂ ਦੇਣੀਆਂ ਪਈਆਂ, ਪਰ ਸਿੰਘ ਡੋਲੇ ਨਹੀਂ। ਉਸ ਡੋਲਣ ਦੇ ਪਿੱਛੇ ਜਿਹੜੀ ਤਾਕਤ ਹੈ, ਜਿਹੜੀ ਪਾਵਰ ਹੈ, ਉਹ ਕੀ ਹੈ? ਉਹ ਸਿਰਫ ਨਾਮ, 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 ਭਜਨ, ਸਿਮਰਨ, ਬੰਦਗੀ। ਮਹਾਰਾਜ ਨੇ ਕਿਹਾ ਦੇਖੋ ਇਹਨਾਂ ਕੋਲੇ ਬੰਦਗੀ ਸੀ, ਖੋਪਰੀਆਂ ਉਤਰ ਗਈਆਂ, ਸੀ ਨਹੀਂ ਕੀਤੀ, ਆਰੇ ਨਾਲ ਚੀਰੇ ਗਏ, ਸੀ ਨਹੀਂ ਕੀਤੀ, ਡੋਲੇ ਨਹੀਂ। ਜਦੋਂ ਨਾ ਭਾਈ ਮਤੀ ਦਾਸ ਦਾ ਸੀਸ ਚੀਰਨ ਲੱਗੇ, ਜਦੋਂ ਸੀਸ ਚੀਰਨ ਲੱਗੇ, ਭਾਈ ਮਤੀ ਦਾਸ ਨੇ ਪਤਾ ਕੀ ਕਿਹਾ ਜਿਹੜਾ ਸੀਸ ਚੀਰਦਾ ਸੀ ਜਲਾਦ ਨੂੰ, ਕਿ ਜਲਾਦ ਸੀਸ ਚੀਰਨ ਲੱਗੇ ਨਾ ਤੇਰੇ ਹੱਥ ਨਹੀਂ ਕੰਬਣੇ ਚਾਹੀਦੇ। ਜੇ ਸੀਸ ਚੀਰਨ ਵੇਲੇ ਆਰੇ ਦਾ ਜਿਹੜਾ ਚੀਰ ਹੈ ਟੇਢਾ ਚਲਿਆ ਗਿਆ, ਟੇਢਾ, ਉਹਦੇ ਵਿੱਚ ਤੇਰੀ ਬਦਨਾਮੀ ਨਹੀਂ ਹੈਗੀ, ਉਹਦੇ ਵਿੱਚ ਮੇਰੀ ਬਦਨਾਮੀ ਹੈ। ਕਿਵੇਂ? ਮੇਰੇ ਚੀਰ ਨੂੰ ਦੇਖ ਕੇ, ਟੇਢੇ ਚੀਰ ਨੂੰ ਦੇਖ ਕੇ ਲੋਕਾਂ ਨੇ ਕਹਿਣਾ ਹੈ ਕਿ ਗੁਰੂ ਕਾ ਸਿੱਖ ਡੋਲ ਗਿਆ, ਸਿਰ ਇੱਧਰ ਉੱਧਰ ਇਸ ਤਰ੍ਹਾਂ ਹਿਲਾਇਆ ਹੋਣਾ, ਡਰਦੇ ਨੇ, ਹਾਏ ਬੂ ਕੀਤਾ ਹੋਣਾ, ਤਾਂ ਹੀ ਆਰਾ ਹੱਲ ਗਿਆ, ਨਹੀਂ ਚੀਰ ਟੇਢਾ ਜਾਣਾ ਸੀ। ਦੇਖੋ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਵੀ ਸਿੱਖੀ ਦਾ, ਸਰੀਰ ਤੋਂ ਬਾਅਦ ਵੀ ਸਿੱਖੀ ਦਾ ਖਿਆਲ ਹੈ ਕਿ ਸਿੱਖਾਂ ਨੂੰ ਐ ਨਾ ਕਹਿ ਦੇਵੇ ਕਿ ਚੀਰ ਬਿਲਕੁਲ ਸਿੱਧਾ ਜਾਣਾ ਚਾਹੀਦਾ, ਲੋਕ ਐ ਨਾ ਕਹਿਣ ਵੀ ਮਤੀ ਦਾਸ ਦੁੱਖ ਦਾ ਮਾਰਾ ਹਿੱਲ ਗਿਆ ਹੋਣਾ, ਚੀਰ ਸਿੱਧਾ ਜਾਵੇ। ਉਹ ਗੱਲ ਕੀ ਸੀ? ਆਰੇ ਨਾਲ ਸੀਸ ਚੀਰੇ ਗਏ, ਬੰਦ ਬੰਦ ਕਟਵਾਏ ਗਏ, ਡੋਲੇ ਨਹੀਂ। ਕਾਰਨ ਮਹਾਰਾਜ ਕਹਿੰਦੇ ਦੇਖੋ ਇਹਨਾਂ ਦਾ ਸ਼ਹੀਦੀਆਂ ਹੋਈਆਂ ਪਰ ਡੋਲੇ ਨਹੀਂ। ਕਾਰਨ ਕੀ? ਇਹਦੇ ਵਿੱਚ ਪਾਵਰ ਕੀ ਹੈ? ਸਿਰਫ ਨਾਮ। ਇਹਨਾਂ ਨੇ ਕਮਾਈ ਕੀਤੀ ਹੈ ਤਾਂ ਏਡੇ ਏਡੇ ਵੱਡੇ ਮਰਤਬੇ ਇਹਨਾਂ ਨੇ ਖੱਟੇ ਨੇ, ਇਹਨਾਂ ਨੇ ਗ੍ਰਹਿਣ ਕੀਤੇ ਨੇ ਐਡੀਆਂ ਉੱਚੀਆਂ ਪਦਵੀਆਂ। ਸੋ ਨਾਮ 'ਚ ਏਡੀ ਤਾਕਤ ਹੈ, ਉਹਨਾਂ ਕੋਲੇ ਪਾਵਰ ਸੀ ਸਿਰਫ ਨਾਮ ਦੀ, ਉਹਨਾਂ ਨੇ ਦਿਖਾਈ ਨਹੀਂ, ਉਹਨਾਂ ਨੇ ਵਰਤੀ ਹੈ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ, ਆਪਦੀ ਨਾਮ ਦੀ ਬੰਦਗੀ ਦੀ। ਫੁਕਰਪਣਾ ਨਹੀਂ, ਕੋਈ ਹੋਸ਼ਾਪਣ ਨਹੀਂ। ਸਿੰਘਾਂ ਸ਼ਹੀਦਾਂ ਦੀਆਂ, ਸਿੰਘਾਂ ਸ਼ਹੀਦਾਂ ਤੋਂ ਯਾਦ ਆਈ ਗੱਲ, ਚੰਡੀ ਦੀ ਵਾਰ ਦਾ ਜਿਹੜਾ ਪਾਠ ਹੈ, ਚੰਡੀ ਦੀ ਵਾਰ ਦਾ ਜਿਹੜਾ ਪਾਠ ਹੈ ਨਾ, ਉਹਦੇ ਵਿੱਚ ਸਿੰਘਾਂ ਸ਼ਹੀਦਾਂ ਦੀ ਬੜੀ ਕਿਰਪਾ ਹੁੰਦੀ ਹੈ।
ਕੋਈ ਇੱਕ ਕਰਦਾ, ਕੋਈ ਦੋ ਕਰਦਾ, ਕੋਈ ਚਾਰ ਕਰਦਾ, ਜਿੰਨੀ ਜਿੰਨੀ ਕੋਈ ਕਰਦਾ ਓਨੀ ਓਨੀ ਉਹਨੂੰ ਪਾਵਰ ਮਿਲਦੀ ਹੈ। ਸੋ ਇੱਕ ਸਿੰਘ ਸੀ ਸਾਡੇ ਮੇਲ ਮਿਲਾਪ ਵਾਲਾ, ਉਹਨੂੰ ਨਾ ਕੋਈ ਤਕਲੀਫ ਰਹਿੰਦੀ ਸੀ। ਉਸ ਨੂੰ ਇੱਕ ਬੀਬੀ ਨੇ ਕਹਿਤਾ ਵੀ ਤੂੰ ਚੰਡੀ ਦੀ ਵਾਰ ਦਾ ਪਾਠ ਕਰਿਆ ਕਰ। ਬੀਬੀ ਉਹ ਸਿਮਰਨ ਕਰਨ ਵਾਲੀ ਸੀ, ਸਿੰਘਾਂ ਸ਼ਹੀਦਾਂ ਨੂੰ ਮੰਨਣ ਵਾਲੀ। ਉਹਨੇ ਵਿਧੀ ਦੱਸਤੀ, ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜਦੋਂ ਜਾਪ ਕਰੇਗਾ, ਦੇਗ ਬਣਾਉਣੀ ਹੈ, ਨਾਰੀਅਲ ਰੱਖ ਲੈਣਾ ਤੇ ਕੁਛ ਮੇਵਾ, ਮਿਸ਼ਰੀ, ਬਦਾਮ ਇਹ ਰੱਖ ਲੈਣੇ ਸ਼ਗਨ ਵਜੋਂ। ਸੋ ਇਸ ਤਰ੍ਹਾਂ ਕਰਕੇ ਕਹਿੰਦੇ ਅਰਦਾਸ ਬੇਨਤੀ ਕਰਕੇ ਲੱਗ ਜੀ। ਪਰ ਉਹ ਸਿੰਘ ਨੇ ਕਮਾਲ ਕੀਤੀ, ਉਹਨੇ 40-42 ਦਿਨਾਂ ਦਾ ਸੰਗਤ ਜੀ ਜਾਪ ਰੱਖ ਲਿਆ ਚੰਡੀ ਦੀ ਵਾਰ ਦਾ। ਜਿਹੜੀ ਆਪਣੀ ਅਰਦਾਸ ਹੈ ਨਾ, ਜਿਹਨੂੰ ਆਪਾਂ ਭਗਉਤੀ ਦੀ ਮਾਲਾ ਕਹਿ ਦਿੰਦੇ ਆ, ਪ੍ਰਥਮ ਭਗਉਤੀ ਸਿਮਰ ਕੈ, ਇਹ ਵੀ ਚੰਡੀ ਦੀ ਵਾਰ ਦੇ ਵਿੱਚੋਂ ਹੀ ਆ। ਉਹਨੇ ਜਾਪ ਰੱਖ ਲਿਆ, ਜਾਪ 40 ਦਿਨਾਂ ਦਾ, 41 ਦਿਨਾਂ ਦਾ। ਸੰਗਤ ਜੀ ਉਹ ਪਤਾ ਕਿਵੇਂ ਕਰਦਾ ਸੀ? ਵੈਸੇ ਤਾਂ ਇਹ ਜਿਹੜੀ ਚੰਡੀ ਦੀ ਵਾਰ ਹੈ ਨਾ, ਇਹ ਜੰਗਾਂ ਯੁੱਧਾਂ ਦੀ ਬਾਣੀ ਹੈ। ਸੋ ਕੀ ਹੋਇਆ, ਚੰਡੀ ਦੀ ਵਾਰ ਦੀ ਜਿਹੜੀ ਵਿਧੀ ਹੈ, ਜੇ ਤਾਂ ਤੁਸੀਂ ਕਰਨੀ ਸੰਗਤ ਜੀ ਰਾਤ ਨੂੰ, ਫਿਰ ਤਾਂ ਸਾਰੀ ਰਾਤ ਕਰਨੀ ਪੈਂਦੀ ਹੈ, ਭਾਵੇਂ 4 ਜਣੇ 5 ਜਣੇ ਰਲ ਕੇ ਕਰ ਲਓ, 2-2 ਘੰਟਿਆਂ ਬਾਅਦ, ਘੰਟਾ ਘੰਟਾ। ਜੇ ਤੁਸੀਂ ਕਰਨੀ ਹੈ ਦਿਨੇ, ਫਿਰ ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ, 1 ਘੰਟਾ, 2 ਘੰਟੇ, 4 ਘੰਟੇ, ਇੱਕ ਪਾਠ, 5 ਪਾਠ। ਪਰ ਉਹ ਸਿੰਘ ਨੇ ਪਤਾ ਕੀ ਕੀਤਾ, ਪ੍ਰੇਮ ਚ ਆ ਕੇ 40 ਦਿਨਾਂ ਦਾ ਜਾਪ ਰੱਖ ਲਿਆ ਚੰਡੀ ਦੀ ਵਾਰ ਦਾ। ਜਦੋਂ ਜਾਪ ਰੱਖਿਆ, ਕਰਦਾ ਰਿਹਾ ਕਰਦਾ ਰਿਹਾ, ਜਿਉਂ-ਜਿਉਂ ਕਰੇ ਤਿਉਂ-ਤਿਉਂ ਗੁਰਬਾਣੀ ਦਾ ਰੰਗ ਚੜ੍ਹਦਾ ਗਿਆ। ਮੈਨੂੰ ਉਹਨੇ ਦੱਸਿਆ, ਕਹਿੰਦੇ 15 ਕੁ ਦਿਨਾਂ ਬਾਅਦ ਨਾ ਮੈਨੂੰ ਇਉਂ ਲੱਗਣ ਲੱਗ ਪਿਆ ਵੀ ਮੇਰੇ ਜਦੋਂ ਮੈਂ ਤੁਰਦਾ ਮੇਰੇ ਨਾਲ ਨਾਲ ਕੋਈ ਤੁਰਦਾ ਆ, ਇਸ ਤਰ੍ਹਾਂ ਕੋਈ ਕਦੇ ਸਿਰ ਤੇ ਲੱਗੇ, ਕੋਈ ਬਸ ਵੀ ਮੇਥੋਂ ਵੱਡੇ ਕੱਦ ਦੇ ਕੋਈ ਸਿੰਘ ਜਾਂ ਕੋਈ ਇਸ ਤਰ੍ਹਾਂ ਮੈਨੂੰ ਮਹਿਸੂਸ ਹੋਇਆ ਕਰੇ ਤੁਰਦਿਆਂ ਨਾਲ, ਕਦੇ ਵੀ ਨਾਲ ਤੁਰਦਾ। ਜਾਪ ਉਹਨੇ ਕਿਵੇਂ ਰੱਖਿਆ ਸੰਗਤ ਜੀ? ਉਹਨੇ ਜਾਪ ਪਤਾ ਕਿਵੇਂ ਰੱਖਿਆ? ਦਿਨੇ ਵੀ ਜਾਪ ਕਰਦਾ ਰਿਹਾ ਕਰੇ ਚੰਡੀ ਦੀ ਵਾਰ ਦਾ, ਰਾਤ ਨੂੰ ਵੀ ਕਰਦਾ ਰਹੇ। ਤੇ ਚਲੋ ਮੈਂ ਇੰਨੀ ਕੁ ਤੁਹਾਨੂੰ ਦੱਸ ਦੇਣਾ ਕਿੱਥੋਂ ਦਾ ਸਿੰਘ ਉਹ, ਨੇੜੇ ਜੇ, ਪੂਰਾ ਪਿੰਡ ਨਹੀਂ ਲੈਂਦਾ, ਉਹ ਸੰਗਰੂਰ ਦੇ ਲਾਗੇ ਸੁਨਾਮ, ਸੁਨਾਮ ਦੇ ਏਰੀਏ ਦਾ ਹੈ, ਨੇੜੇ ਜੇ ਗੱਲ ਕਰ ਦਿੰਦਾ। ਸੋ ਕੀ ਹੋਇਆ, 15 ਕੁ ਦਿਨਾਂ ਬਾਅਦ ਮਹਿਸੂਸ ਹੋਣ ਲੱਗ ਪਿਆ। ਦਿਨ ਰਾਤ ਕਰਦਾ ਰਿਹਾ ਕਰੇ, ਥੋੜ੍ਹਾ ਬਹੁਤਾ ਕੰਮ ਕਰਨਾ ਸੀ ਕਰਿਆ ਕਰੇ, ਥੋੜ੍ਹਾ ਖਾਇਆ ਕਰੇ, ਪ੍ਰਸ਼ਾਦਾ ਪਾਣੀ ਬਸ ਸਾਦਾ, ਦੁੱਧ ਪੀ ਲਿਆ ਕਰੇ, ਇੱਕ ਦੋ ਪ੍ਰਸ਼ਾਦੇ ਛਕ ਲਿਆ ਕਰੇ 24 ਘੰਟਿਆਂ ਦੇ ਵਿੱਚ, ਕਦੇ ਵੱਧ ਛਕ ਲਿਆ ਕਰੇ, ਆਪੋ ਆਪਦੀ ਅਵਸਥਾ ਹੁੰਦੀ ਹੈ। ਕਈ ਤਾਂ ਪ੍ਰਸ਼ਾਦਾ ਪਾਣੀ ਛਕ ਕੇ ਬਹੁਤ ਜਾਣੀ ਕਿ ਸੁਸਤ ਜਿਹੇ ਹੋ ਜਾਂਦੇ ਨੇ, ਕਈ ਵਾਰੀ ਕਈ ਪ੍ਰਸ਼ਾਦਾ ਪਾਣੀ ਛਕ ਕੇ ਬਾਣੀ ਬਾਹਲੀ ਪੜ੍ਹਦੇ ਨੇ, ਅਲੱਗ-ਅਲੱਗ ਤਸੀਰ ਹੁੰਦੀ ਹੈ।
ਸੋ ਸੰਗਤ ਜੀ, ਵੀ ਦਿਨ ਬੀਤਦੇ ਗਏ, 40, ਵਾਹਿਗੁਰੂ 35 35 ਕੁ ਦਿਨ ਉਹਨੂੰ ਕੋਈ ਬਹੁਤਾ ਨਹੀਂ ਪਤਾ ਲੱਗਿਆ, ਪਰ ਸਰੂਰ ਰਿਹਾ ਕਰੇ ਅੰਦਰ। ਜਿਸ ਦਿਨ ਉਹਨੇ ਸਮਾਪਤੀ ਕਰਨੀ ਸੀ, 41ਵੇਂ ਦਿਨ ਬੜੀ ਕਲਾ ਵਰਤੀ। ਕਿਵੇਂ? ਉਸ ਦਿਨ ਉਹਨਾਂ ਦੇ ਘਰ ਨਾ ਉਹਦੇ ਰਿਸ਼ਤੇਦਾਰ ਵੀ ਆਏ ਸੀ। ਉਹਨੇ ਅਰਦਾਸ ਬੇਨਤੀ ਕੀਤੀ, ਦਿਨ ਦੇ 9 ਵਜੇ ਸਮਾਪਤੀ ਕਰਨੀ ਸੀਗੀ। ਇਕੱਲੇ ਹੀ ਕਮਰੇ ਦੇ ਵਿੱਚ ਉਹ, ਉਹਨਾਂ ਦੇ ਰਿਸ਼ਤੇਦਾਰ ਬਾਹਰ ਬੈਠੇ ਨੇ, ਆਪਦੀਆਂ ਗੱਲਾਂ ਵਿੱਚ ਲੱਗੇ ਹੋਏ ਨੇ, ਹਾਸੇ ਮਜ਼ਾਕ 'ਚ ਲੱਗੇ ਹੋਏ ਨੇ, ਪ੍ਰੇਮ ਪਿਆਰ 'ਚ ਲੱਗੇ ਹੋਏ ਨੇ। ਉਹ ਅੰਦਰ ਵੜ ਕੇ ਆਪਦਾ ਜਾਪ ਕਰਦਾ ਰਿਹਾ, ਦਿਨ ਰਾਤ ਕਰਿਆ ਕਰੇ, ਚਾਹੇ 3-4 ਘੰਟੇ ਕਰ ਲਿਆ ਕਰੇ, ਅੱਧਾ ਘੰਟਾ ਮਾੜਾ ਮੋਟਾ ਹੋਰਾਂ ਪਰਾਂ ਤੁਰ ਫਿਰ ਲਿਆ ਕਰੇ, ਇਸ ਤਰ੍ਹਾਂ ਲਗਾਤਾਰ ਕਰਦੇ ਰਿਹਾ। ਬਹੁਤ ਜਾਪ ਕੀਤੇ ਉਹਨੇ ਚੰਡੀ ਦੀ ਵਾਰ ਦੇ 40 ਦਿਨ। ਆਖਰੀ ਦਿਨ ਸੰਗਤ ਜੀ, 41ਵੇਂ ਦਿਨ ਜਦੋਂ ਜਾਪ ਕੀਤਾ ਨਾ ਦੇਗ ਬਣਾ ਕੇ, ਫੇਰ ਕੀ ਹੋਇਆ? ਸ੍ਰੀ ਸਾਹਿਬ ਕੋਲ ਰੱਖੀ ਹੋਈ ਸੀਗੀ, ਸਾਰੇ ਸਿੰਘ ਸ਼ਹੀਦ ਹਾਜ਼ਰ ਹੋ ਗਏ, ਸਾਰੇ ਸਿੰਘ ਸ਼ਹੀਦ। ਜਦੋਂ ਅਰਦਾਸ ਕੀਤੀ ਨਾ, ਇੱਥੇ ਆਇਆ ਵੀ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਇੱਥੇ ਅਰਦਾਸ ਉਹਦੀ ਸੰਗਤ ਜੀ ਆਲੇ ਦੁਆਲੇ ਸਾਰੇ ਸਿੰਘ ਸ਼ਹੀਦ ਖੜੇ ਹੋ ਗਏ, ਸਾਰੇ ਸਿੰਘ ਸ਼ਹੀਦ, ਭਾਈ ਮਨੀ ਸਿੰਘ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਬਾਬਾ ਦੀਪ ਸਿੰਘ, ਹੋਰ ਸਾਹਿਬਜ਼ਾਦੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਸ਼ਹੀਦਾਂ, ਸਾਰੇ ਸਿੰਘ ਸ਼ਹੀਦ। ਜਦੋਂ ਕਿਹਾ ਨਾ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਸੰਗਤ ਜੀ ਇੱਕ ਸ਼ਹੀਦ ਨੇ ਪਤਾ ਕੀ ਕੀਤਾ? ਉਹਨੂੰ ਪਤਾ ਕੀ ਕਹਿੰਦਾ ਜਾਪ ਕਰਨ ਵਾਲੇ ਸਿੰਘ ਨੂੰ? ਕਹਿੰਦਾ ਅੱਛਾ, ਸਿੱਖਾਂ ਨੂੰ ਸਿੱਖੀ ਦਾਨ, ਤੈਨੂੰ ਪਤਾ ਹੈ ਸਿੱਖੀ ਕੀ ਚੀਜ਼ ਹੈ? ਉਹ ਕਹਿੰਦਾ ਦੱਸੋ ਸਿੰਘ ਸਾਹਿਬ ਜੀ, ਦੱਸੋ ਮਹਾਰਾਜ ਦੱਸੋ। ਉਹ ਤਾਂ ਫਿਰ ਸਿੰਘਾਂ ਨੂੰ ਮਹਾਰਾਜ ਕਹਿਣਾ ਪੈ ਜਾਂਦਾ ਨਾ ਉੱਥੇ, ਉਹਨਾਂ ਦੀ ਤਾਕਤ ਹੀ ਮਹਾਰਾਜ ਕੋਲ ਵਾਲੀ ਹੁੰਦੀ ਹੈ। ਕਹਿੰਦਾ ਇੱਧਰ ਦੇਖ। ਜਦੋਂ ਦੇਖਿਆ ਭਾਈ ਮਤੀ ਦਾਸ ਬੈਠੇ ਨੇ, ਆਰੇ ਨਾਲ ਚੱਲ ਜਾਂਦਾ ਆਰਾ, ਸੀਸ ਚੋਂ ਖੂਨ, ਤੇ ਮਨੀ ਸਿੰਘ ਬੰਦ ਬੰਦ ਕੱਟੀ ਜਾ ਰਹੇ ਨੇ, ਉਹ ਵੀ ਦਿਖਦਾ ਹੈ। ਭਾਈ ਤਾਰੂ ਸਿੰਘ ਜੀ ਖੋਪੜ ਲੱਥਿਆ ਹੋਇਆ ਹੈ, ਖੂਨ ਚੋਈ ਜਾਂਦਾ ਹੈ। ਕਹਿੰਦਾ ਇਹ ਹੈ ਸਿੱਖੀ, ਕਮਾ ਲੇਗਾ? ਉਹ ਇੱਕੋ ਦਮ ਸੰਗਤ ਜੀ ਚੁੱਪ ਹੋ ਗਿਆ। ਪਰ ਕਮਾਲ ਕਰਤੀ ਮਾਂ ਦੇ ਪੁੱਤ ਨੇ, ਉਹਨੇ ਵੀ ਮੌਕੇ ਤੇ ਜਵਾਬ ਪਤਾ ਕੀ ਦਿੱਤਾ ਸਿੰਘਾਂ ਸ਼ਹੀਦਾਂ ਨੂੰ? ਪੂਰੇ ਬੈਰਾਗ ਵਿੱਚ ਆ ਗਿਆ, ਕਿਉਂਕਿ ਉਹ ਵੀ ਫਿਰ ਚੰਡੀ ਪੜ੍ਹ ਰਿਹਾ ਸੀ ਨਾ ਉਸ ਸਮੇਂ, ਉਹਦੀ ਵਿਵਸਥਾ ਬਹੁਤ ਉੱਚੀ ਸੀ। ਕੀ ਬੋਲਿਆ? ਕਹਿੰਦੇ ਬਾਬਾ ਜੀ, ਬਾਹਰ ਜਾ ਕੇ ਮੇਰਾ ਕੋਈ ਇਤਬਾਰ ਨਹੀਂ, ਜੇ ਤੁਸੀਂ ਸਿੱਖੀ, ਮੈਂ ਕਿਹਾ ਤੁਹਾਨੂੰ ਸਿੱਖੀ ਦਾਨ, ਮੈਂ ਇਸ ਕਮਰੇ 'ਚੋਂ ਅਰਦਾਸ ਬੇਨਤੀ ਕਰਦਾ ਕਰਦਾ ਬਾਹਰ ਚਲਾ ਜਾਵਾਂ, ਘੰਟੇ 2 ਘੰਟਿਆਂ ਨੂੰ ਚਲਾ ਜਾਊਂਗਾ, ਉਦੋਂ ਮੇਰਾ ਕੋਈ ਭਰੋਸਾ ਨਹੀਂ, ਪਰ ਹੁਣ ਮੈਂ ਹਾਜ਼ਰ ਹਾਂ, ਆਹ ਚੱਕੋ ਸ੍ਰੀ ਸਾਹਿਬ ਨੰਗੀ ਪਈ ਹੈ, ਮੇਰਾ ਗਲ ਵੱਢ ਦਿਓ ਹੁਣੀ। ਸਿੰਘਾਂ ਨੂੰ ਕਿਹਾ ਸੰਗਤ ਜੀ, ਸ਼ਹੀਦਾਂ ਨੂੰ ਕਿਹਾ, ਕਹਿੰਦਾ ਮੇਰਾ ਗਲ ਵੱਢ ਦਿਓ, ਮੈਂ ਵੀ ਕੁਰਬਾਨੀ ਦੇਣ ਨੂੰ ਤਿਆਰ ਹਾਂ। ਫਿਰ ਉਹਦੀ ਵੀ ਚੰਡੀ ਪੜ੍ਹੀ ਹੋਈ ਸੀ, ਫਿਰ ਸਿੰਘਾਂ ਸ਼ਹੀਦਾਂ ਦੇ ਸਾਹਮਣੇ ਜਦੋਂ ਗੱਲ ਕਰ ਰਿਹਾ ਸੀਗਾ, ਉਹਨੂੰ ਵੀ ਸਰੂਰ ਸੀ। ਜਦੋਂ ਇੰਨਾ ਕਿਹਾ ਨਾ ਮੇਰਾ ਵੀ ਸੀਸ ਵੱਢ ਦਿਓ, ਕੱਲ੍ਹ ਦਾ ਮੈਨੂੰ ਕੋਈ ਪਤਾ ਨਹੀਂ ਮੇਰਾ ਹਾਲ ਕਿਹੋ ਜਿਹਾ ਹੋਏਗਾ, ਮੈਂ ਡਰ ਜਾਵਾਂ ਜਾਂ ਕੋਈ, ਪਰ ਅੱਜ ਮੈਂ ਤਿਆਰ ਹਾਂ।
ਮੇਰਾ ਵੀ ਸੀਸ ਵੱਢ। ਜਦੋਂ ਇਸ ਤਰ੍ਹਾਂ ਕਹੇਗਾ ਮੈਂ ਵੀ ਸੀਸ ਦੇਣ ਨੂੰ ਤਿਆਰ ਹਾਂ, ਸੀਸ ਝੁਕਾ ਲਿਆ, ਕਹਿੰਦੇ ਕਿਰਪਾਨ ਚੱਕੋ, ਸ੍ਰੀ ਸਾਹਿਬ ਚੱਕੋ। ਸੰਗਤ ਜੀ, ਸਿੰਘ ਸ਼ਹੀਦ ਸਾਰੇ ਨਾਲ ਦੇ ਨਾਲ ਸ਼ਾਂਤ ਹੋ ਗਏ, ਖੁਸ਼ ਹੋ ਗਏ ਵੀ ਹਾਂ ਹੈਗੀ ਕਾਬਲੀਅਤ ਇਹਦੇ ਵਿੱਚ। ਜਾਣੀ ਕਿ ਕਮਾਲ ਦਾ ਉਹਨੇ ਜਵਾਬ ਦਿੱਤਾ। ਉਹ ਗੁਰਬਾਣੀ ਪੜ੍ਹਦਾ ਸੀ, ਗੁਰਬਾਣੀ ਵਿੱਚੋਂ ਆਉਣੀ ਸੀ ਉਹਨੂੰ ਸ਼ਕਤੀ ਬੋਲਣ ਦੀ ਵੀ। ਸੋ ਇਸ ਤਰ੍ਹਾਂ ਕਰਕੇ ਸੰਗਤ ਜੀ, ਜੇ ਤੁਸੀਂ ਚੰਡੀ ਦੇ ਵਾਰ ਦੇ ਪਾਠ ਕਰੋਗੇ, ਬਹੁਤਾ ਨਹੀਂ ਬੋਲਣਾ ਕਿਸੇ ਨਾਲ, ਬਾਹਲੀ ਨਿੰਦਿਆ ਨਹੀਂ ਚੁਗਲੀ ਕਰਨੀ। ਅਪਸ਼ਬਦ ਜੇ ਤੁਸੀਂ ਬੋਲੋਗੇ, ਜ਼ਬਾਨ ਉੱਤੇ ਬਹੁਤ ਤਕੜੀ ਉਹ ਆ ਜਾਂਦੀ ਹੈ ਤਾਕਤ। ਜਾਂ ਤਾਂ ਬਈ ਕਈ ਵਾਰੀ ਬੰਦਾ ਬਹੁਤਾ ਬੋਲਣਾ ਆਪ ਧੋਖਾ ਖਾ ਜਾਂਦਾ, ਆਪਦੀ ਮਾੜੀ ਹਾਲਤ ਕਰ ਲੈਂਦਾ ਜਾਂ ਦੂਜੇ ਦੀ ਕਰ ਲੈਂਦਾ। ਇੱਕ ਇੱਧਰ ਹਰਿਆਣੇ ਵਿੱਚ ਇੱਕ ਕੋਈ ਸਿੰਘ ਰਹਿੰਦਾ ਸੀ ਨਾਗਪੁਰ ਦਾ, ਉਹ ਮੇਰੇ ਕੋਲੇ ਰੋਣ ਲੱਗ ਪਿਆ, ਕਹਿੰਦੇ ਮੈਂ ਚੰਡੀ ਦੀ ਵਾਰ ਦੇ ਬਹੁਤ ਪਾਠ ਕਰਦਾ ਸੀ, ਪਰ ਮੈਂ ਕਹਿੰਦੇ ਵੀ ਇੰਨਾ ਗੁੱਸਾ ਆਉਂਦਾ ਸੀ ਮੈਨੂੰ ਉਹਦੇ ਭਾਈ ਦਾ, ਕਹਿੰਦੇ ਮੈਂ ਨਾ ਬਚਨ ਦੇ ਨਾਲ ਹੀ ਉਹਦੇ ਭਾਈ ਦਾ ਬਹੁਤ ਨੁਕਸਾਨ ਕਰ ਲਿਆ ਸੀ। ਰੋਇਆ ਉਹ ਬਹੁਤ ਜ਼ਿਆਦਾ, ਕਿਉਂਕਿ ਪ੍ਰਭ ਜੀ ਬਸੈ ਸਾਧ ਕੀ ਰਸਨਾ। ਜੇ ਤੁਸੀਂ ਸਿਮਰਨ ਕਰਨਾ ਸੰਗਤ ਜੀ, ਫਿਰ ਜ਼ਬਾਨ ਨੂੰ, ਜੀਭ ਨੂੰ ਤਾਂ ਗੰਢ ਦੇਣੀ ਪਏਗੀ ਫਿਰ। ਸੋ ਜਿਨ੍ਹਾਂ ਨੇ ਜਪ ਪਾਠ ਕਰਨੇ ਚੰਡੀ ਦੀ ਵਾਰ ਦੇ, ਕਲਾ ਤਾਂ ਵਰਤੇਗੀ ਹੀ ਵਰਤੇਗੀ, ਉਹਨੂੰ ਸਾਂਭ ਕੇ ਰੱਖਣਾ ਹੈ। ਸਿੰਘਾਂ ਸ਼ਹੀਦਾਂ ਦਾ ਪਹਿਰਾ ਹੁੰਦਾ ਹੈ ਤੇ ਜੇ ਦਿਨ ਰਾਤ ਕਰਨਾ ਤਾਂ ਬਹੁਤ ਵੱਡੀ ਤਾਕਤ ਹੈ। ਜੇ ਤੁਸੀਂ ਥੋੜ੍ਹਾ ਕਰਨਾ ਤਾਂ ਦਿਨੇ ਕਰੋ, ਜੇ ਰਾਤ ਨੂੰ ਕਰਨਾ ਤਾਂ ਤੁਸੀਂ ਸੰਗਤ ਜੀ ਪੰਜ ਚਾਰ ਇਕੱਠੇ ਹੋ ਕੇ ਵੀ ਕਰ ਸਕਦੇ ਹੋ। ਸੋ ਇਹ ਸਿੰਘਾਂ ਸ਼ਹੀਦਾਂ ਦੀ ਬਾਣੀ ਹੈ, ਜਿੰਨਾ ਜਾਪ ਕਰੋਗੇ ਓਨਾ ਤੁਹਾਨੂੰ ਫਲ ਮਿਲੇਗਾ। ਇਹ ਸਾਡੀਆਂ ਅੱਖੀਂ ਦੇਖੀਆਂ ਹੋਈਆਂ ਸਿੰਘਾਂ ਦੇ ਨਾਲ ਵਰਤਾਵੇ ਬਣੇ ਹੋਏ ਨੇ, ਉਹ ਤੁਹਾਨੂੰ ਕਹਿ ਰਹੇ ਹਾਂ, ਕਿਉਂਕਿ ਸੁਣ ਕੇ ਤੁਹਾਨੂੰ ਪਤਾ ਲੱਗੇ ਵੀ ਕੋਈ ਗੱਲ ਹੈ ਬਾਣੀ ਦੇ ਵਿੱਚ। ਇਸ ਤਰ੍ਹਾਂ ਕਮਾਈ ਕਰੋ ਸੰਗਤ ਜੀ। ਜੇ ਕੋਈ ਚੰਡੀ ਦੀ ਵਾਰ ਕਰਦਾ ਨਾ, ਤਾਂ ਨਾਲ ਸੁਖਮਨੀ ਸਾਹਿਬ ਦਾ ਵੀ ਲਾ ਲਿਆ ਕਰੋ, ਥੋੜ੍ਹਾ ਜਿਹਾ ਮਨ ਸ਼ਾਂਤ ਜਿਹਾ ਰਹਿੰਦਾ। ਵੀਰ ਰਸ ਵਾਲੀ ਬਾਣੀ ਹੈ, ਹੋਰ ਯਾਨੀ ਕਿ ਕਈ ਤਾਂ ਇਹਨੂੰ ਡਰਾ ਵੀ ਦਿੰਦੇ ਨੇ, ਡਰਨ ਵਾਲੀ ਗੱਲ ਵੀ ਨਹੀਂ, ਪਰ ਥੋੜ੍ਹਾ ਬੋਲਣਾ, ਸਿਮਰਨ ਵਿੱਚ ਰਹਿਣਾ, ਮਰਿਆਦਾ ਦੇ ਨਾਲ ਰੱਖੋ, ਸੁੱਚ ਸੰਜਮ ਰੱਖੋ ਪੂਰੀ, ਕਿਰਪਾ ਬਹੁਤ ਜ਼ਿਆਦਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ।